ਇਹ ਅੱਜ ਦੇ ਟਾਈਮ 'ਚ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਜਾਂ ਕੋਈ ਆ, ਉਹਨਾਂ ਲਈ ਕਾਫੀ ਵਧੀਆ ਹੈ।
ਜੀ।
ਕੁਛ ਇਨਵੈਸਟਮੈਂਟ ਕਰਨ, ਜੋਬ ਵਰਕ ਕਰਨ, ਮੈਨੂਫੈਕਚਰਿੰਗ ਕਰਨ, ਕਟਿੰਗ ਕਰਕੇ ਇਹਦਾ ਕਾਫੀ ਅੱਛਾ ਰਿਸਪੌਂਸ ਮਿਲਦਾ ਹੈ।
ਐਗਰੀਕਲਚਰ ਲਾਈਨ ਦੇ ਵਿੱਚ, ਡਿਜ਼ਾਇਨਿੰਗ ਲਾਈਨ ਦੇ ਵਿੱਚ, ਘਰਾਂ ਦੇ ਡਿਜ਼ਾਈਨ ਹੋ ਗਏ, ਗੇਟ ਗਰਿੱਲਾਂ ਦੇ ਡਿਜ਼ਾਈਨ ਹੋ ਗਏ, ਸਭ ਇਹਦੇ ਉੱਤੇ ਤਿਆਰ ਕਰ ਸਕਦੇ ਹਾਂ।
ਅੱਛਾ ਜੀ।
ਇਹ ਮਸ਼ੀਨ ਰਾਹੀਂ ਆਪਾਂ ਆਪਦਾ ਕਾਰੋਬਾਰ ਵੀ ਸ਼ੁਰੂ ਕਰ ਸਕਦੇ ਹਾਂ।
ਹੂੰ
ਇਹਦੇ ਵਿੱਚ ਜੋਬ ਵਰਕ ਦੇ ਵਿੱਚ ਵੀ ਸ਼ੁਰੂ ਕਰ ਸਕਦੇ ਹਾਂ। ਤੀਹ ਕੁ ਲੱਖ ਰੁਪਏ ਦੇ ਪ੍ਰਾਈਜ਼ ਨਾਲ ਇੱਕ ਬਿਜ਼ਨਸ ਸ਼ੁਰੂ ਕਰ ਸਕਦੇ ਹਾਂ, ਜਿਹਦੀ ਪਰ ਡੇ ਇਨਕਮ ਚਾਰ ਤੋਂ ਪੰਜ ਹਜ਼ਾਰ ਰੁਪਈਆ ਹੈ। ਜੀ ਹਾਂ।
ਵੱਧ ਤੋਂ ਵੱਧ ਦੀ ਮੈਂ ਜੇਕਰ ਗੱਲ ਕਰਾਂ, ਇੱਕ ਬੰਦਾ ਕੋਈ ਮਿਹਨਤ ਕਰ ਰਿਹਾ, ਜ਼ਿਆਦਾ ਮਿਹਨਤ ਕਰ ਰਿਹਾ, ਕਿੰਨੀ ਕੁ ਕਮਾਈ ਕਰ ਸਕਦਾ?
ਮਿਨੀਮਮ ਦੇ ਵਿੱਚ ਤਿੰਨ ਤੋਂ ਚਾਰ ਹਜ਼ਾਰ, ਮੈਕਸੀਮਮ ਤੋਂ ਪੰਦਰਾਂ ਹਜ਼ਾਰ ਰੁਪਈਆ ਪਰ ਡੇ ਆਪਾਂ ਇਨਕਮ ਕਰ ਸਕਦੇ ਹਾਂ। ਤੋਂ
ਪੰਤਾਲੀ ਪੰਤਾਲੀ ਲੱਖ, ਪੰਜਾਹ ਪੰਜਾਹ ਲੱਖ ਲਾ ਕੇ ਨੌਜਵਾਨ ਬਾਹਰ ਜਾ ਰਹੇ ਆ। ਪਿਛਲੇ ਦਿਨੀ ਅਸੀਂ ਦੇਖਿਆ ਅਮਰੀਕਾ ਤੋਂ ਮੁੰਡੇ ਡਿਪੋਰਟ ਹੋਏ, ਸੱਠ ਸੱਠ ਲੱਖ ਰੁਪਏ ਤੱਕ ਬੰਦੇ ਲਾ ਕੇ ਗਏ ਨੇ, ਘਰ ਦਾ ਆਟਾ ਤੱਕ ਵੇਚਿਆ ਕਈਆਂ ਨੇ, ਪਰ ਉੱਥੋਂ ਵਾਪਸ ਆਉਣਾ ਪੈ ਗਿਆ।
ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ ਆਪਣੇ ਪੰਜਾਬੀਆਂ ਨੂੰ, ਕਿਉਂਕਿ ਇੱਥੇ ਰਹਿ ਕੇ ਵੀ ਬਹੁਤ ਇਨਕਮ ਹੋ ਸਕਦੀ ਹੈ। ਜੇ ਆਪਣੇ ਕੋਲ ਨੌਲੇਜ ਹੋਊਗੀ, ਆਪਾਂ ਤੀਹ ਲੱਖ ਤੋਂ ਵੀ ਸਟਾਰਟ ਕਰਕੇ ਬਾਹਰ ਨਾਲੋਂ ਜ਼ਿਆਦਾ ਇਨਕਮ ਕਰ ਸਕਦੇ ਹਾਂ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਸੁਖਦਲੇ। ਤਾਂ ਇਸ ਸਮੇਂ ਸਾਹਨੇਵਾਲ ਐਗਜੀਬਿਸ਼ਨ ਦੇ ਵਿੱਚ ਮੌਜੂਦ ਹਾਂ। ਜੇਕਰ ਕਿਸੇ ਇੰਡਸਟਰੀ ਵਾਲੇ ਦੇ ਕੋਈ ਮਸ਼ੀਨ ਖਰੀਦਣੀ ਆ ਤਾਂ ਉਹਨਾਂ ਦੇ ਲਈ ਇਹ ਕਾਫੀ ਜ਼ਿਆਦਾ ਫਾਇਦੇਮੰਦ ਐਗਜੀਬਿਸ਼ਨ ਆ। ਤਾਂ ਇੱਥੇ ਕੁਝ ਮਸ਼ੀਨਾਂ ਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਪਹਿਲਾਂ ਇੱਕ ਚੀਜ਼ ਦਿਖਾਉਣਾ ਤੁਹਾਨੂੰ, ਇੱਥੇ ਇੱਕ ਮੈਪ ਨਜ਼ਰ ਆ ਰਿਹਾ ਹੋਵੇਗਾ ਪੰਜਾਬ ਦਾ, ਤਾਂ ਨਾਲ ਊੜਾ ਆੜਾ ਲਿਖਿਆ ਹੋਇਆ ਵਾ, ਇੱਕ ਮੈਪ ਬਣਿਆ ਹੋਇਆ ਪੰਜਾਬ ਦਾ, ਤੇ ਵੱਖੋ ਵੱਖ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਇੱਥੇ ਤਿਆਰ ਕੀਤੇ ਗਏ ਨੇ। ਦੇਖ ਸਕਦੇ ਹੋ ਇੱਕ ਫੱਟੀ ਜਿਹੜੀ ਇੱਥੇ ਤਿਆਰ ਕੀਤੀ ਗਈ ਆ, ਤਾਂ ਨਾਲ ਹੋਰ ਜਿਹੜੇ ਵੱਖੋ ਵੱਖ ਡਿਜ਼ਾਈਨ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ। ਇੱਕ ਸ਼ੇਰ ਦਾ ਡਿਜ਼ਾਈਨ ਹੈ ਜਾਂ ਕਬੂਤਰ ਦਾ ਡਿਜ਼ਾਈਨ ਹੋਵੇ, ਤਾਂ ਇਹ ਵੱਖੋ ਵੱਖ ਜਿਹੜੇ ਡਿਜ਼ਾਈਨ ਇੱਥੇ ਦੇਖਣ ਨੂੰ ਮਿਲ ਰਹੇ ਆ। ਤਾਂ ਕਿਸ ਮਸ਼ੀਨ ਦੇ ਜ਼ਰੀਏ ਤਿਆਰ ਕੀਤੇ ਗਏ, ਕਿਵੇਂ ਇਹਨਾਂ ਦੀ ਤਿਆਰੀ ਹੋਈ ਆ, ਉਹਨਾਂ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਦੇਵਾਂਗੇ। ਤੇ ਸਭ ਤੋਂ ਇੱਕ ਅਹਿਮ ਗੱਲ ਇਹ ਹੈ ਕਿ ਜੇਕਰ ਕੋਈ ਨੌਜਵਾਨ ਅੱਜ ਦੇ ਸਮੇਂ ਦੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕਰਨਾ ਚਾਹੁੰਦਾ ਵਾ, ਕੋਈ ਸੋਚ ਰਿਹਾ ਕਿ ਅਸੀਂ ਕੋਈ ਕੰਮਕਾਰ ਸ਼ੁਰੂ ਕਰਨਾ, ਤਾਂ ਉਹਦੇ ਲਈ ਇਹ ਚੀਜ਼ ਬਹੁਤ ਬੈਨੀਫਿਟ ਹੋਏਗੀ, ਕਿਉਂਕਿ ਇੱਕ ਮਸ਼ੀਨ ਦੇ ਜ਼ਰੀਏ, ਇੱਕ ਹੋਰ ਹੈਲਪਰ ਦੇ ਜ਼ਰੀਏ ਤੁਸੀਂ ਆਪਣਾ ਕੰਮਕਾਰ ਜਿਹੜਾ ਸਟਾਰਟ ਕਰ ਸਕਦੇ ਹੋ। ਤੇ ਇਸ ਮਸ਼ੀਨ ਦੀ ਕਾਫੀ ਜ਼ਿਆਦਾ ਜਿਹੜੀ ਦੱਸਿਆ ਜਾ ਰਿਹਾ ਕਿ ਇੰਡਸਟਰੀਜ਼ ਦੇ ਵਿੱਚ ਡਿਮਾਂਡ ਵੀ ਵਧੀ ਹੋਈ ਆ। ਤਾਂ ਗੱਲਬਾਤ ਕਰ ਲੈਂਦੇ ਸਾਡੇ ਨਾਲ ਰਾਧਿਕਾ ਇੰਡਸਟਰੀਜ਼ ਤੋਂ ਐਮ ਡੀ ਰਵੀ ਕੁਮਾਰ ਜੀ ਨੇ। ਰਵੀ ਜੀ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ। ਥੋੜਾ ਜਿਹਾ ਸਮਾਂ ਤੁਹਾਡਾ ਲਵਾਂਗੇ ਕਿਉਂਕਿ ਬਹੁਤ ਜ਼ਿਆਦਾ ਕਸਟਮਰ ਵੀ ਤੁਹਾਡੇ ਕੋਲ ਆ ਰਹੇ ਆ।
ਸਤਿ ਸ਼੍ਰੀ ਅਕਾਲ ਜੀ।
ਜੀ।
ਅਸੀਂ ਨਾ ਲੇਜ਼ਰ ਮਸ਼ੀਨਾਂ ਬਣਾ ਰਹੇ ਹਾਂ ਕਾਫੀ ਟਾਈਮ ਤੋਂ, ਐਗਰੀਕਲਚਰ ਦੀ ਲਾਈਨ 'ਚ ਇਹ ਕੰਮ ਆਉਂਦੀਆਂ ਨੇ, ਜਿਵੇਂ ਕਿ ਪ੍ਰੀਤ ਟਰੈਕਟਰ ਹੋ ਗਿਆ, ਉੱਥੇ ਮਸ਼ੀਨ ਹੈ, ਗੁਰਦਿਆਲ ਕੰਬਾਈਨ, ਫੌਜੀ ਐਗਰੀਕਲਚਰ ਭਗਤਾ, ਪੱਖੋਂ ਕੈਂਚੀਆਂ ਮਨਕੂ ਵਾਲੇ ਨੇ।
ਜੀ। ਹੂੰ ਜੀ, ਹੂੰ
ਇਹਦੇ ਨਾਲ ਕੀ ਹੈ ਕਿ ਜਿਹੜੇ ਸਾਡੇ ਕੋਲ ਅੱਜ ਦੀ ਡੇਟ ਦੇ ਵਿੱਚ ਨਾ ਪ੍ਰੋਡਕਸ਼ਨ ਬਹੁਤ ਫਾਸਟ ਚਾਹੀਦੀ ਹੈ, ਤੇ ਮਸ਼ੀਨਾਂ ਬਿਲਕੁਲ ਐਕੂਰੇਟ ਕੰਮ ਕਰ ਰਹੀਆਂ ਨੇ, ਔਰ ਐਕੂਰੇਸੀ ਦੇ ਮਾਮਲੇ ਦੇ ਵਿੱਚ ਲੇਜ਼ਰ ਤੋਂ ਉੱਤੇ ਹਾਲੇ ਕੋਈ ਚੀਜ਼ ਨਹੀਂ ਹੈ।
ਜੀ, ਹੂੰ ਜੀ।
ਪ੍ਰੋਡਕਸ਼ਨ ਬਹੁਤ ਵਧੀਆ ਇਹਦੇ ਨਾਲ ਹੈ। ਜਿਵੇਂ ਕਿ ਅੱਜ ਕੱਲ੍ਹ ਘਰਾਂ ਦੇ ਡਿਜ਼ਾਈਨ ਇੰਟੀਰੀਅਰ ਬਣ ਰਿਹਾ ਇਸੀ ਮਸ਼ੀਨ ਤੋਂ ਹੈ ਜੀ।
ਹੂੰ
ਐਗਰੀਕਲਚਰ ਦਾ ਕੋਈ ਵੀ ਪ੍ਰੋਡਕਟ ਹੈ, ਉਹ ਇਹਦੇ ਨਾਲ ਆਪਾਂ ਕਟਿੰਗ ਕਰ ਸਕਦੇ ਹਾਂ।
ਜੀ।
ਤੇ ਮਸ਼ੀਨਾਂ ਦੀ ਜਿਹੜੀ ਖਾਸੀਅਤ ਹੈ, ਕੁਛ ਮਸ਼ੀਨਾਂ ਮੈਂ ਤੁਹਾਨੂੰ ਦਿਖਾਉਂਦਾ, ਜਿਵੇਂ ਆਹ ਮਸ਼ੀਨ ਹੈ ਸਾਡੀ ਜੀ, ਵੱਖਰੀ ਵੱਖਰੀਆਂ ਡੇਢ ਕਿਲੋਵਾਟ, ਤਿੰਨ ਕਿਲੋਵਾਟ, ਛੇ ਕਿਲੋਵਾਟ, ਬਾਰਾਂ ਕਿਲੋਵਾਟ।
ਜੀ।
ਇਹ ਅੱਜ ਦੇ ਟਾਈਮ 'ਚ ਜਿਹੜੇ ਨੌਜਵਾਨ ਬਾਹਰ ਜਾ ਰਹੇ ਨੇ ਜਾਂ ਕੋਈ ਆ, ਉਹਨਾਂ ਲਈ ਕਾਫੀ ਵਧੀਆ ਹੈ।
ਹੂੰ ਜੀ
ਕੁਛ ਇਨਵੈਸਟਮੈਂਟ ਕਰਨ, ਜੋਬ ਵਰਕ ਕਰਨ, ਮੈਨੂਫੈਕਚਰਿੰਗ ਕਰਨ, ਕਟਿੰਗ ਕਰਕੇ ਇਹਦਾ ਕਾਫੀ ਅੱਛਾ ਰਿਸਪੌਂਸ ਮਿਲਦਾ ਹੈ।
ਜੀ।
ਠੀਕ ਹੈ ਜੀ।
ਦੋ ਦੋ ਜਾਣੇ ਮੰਨ ਲਓ ਅਗਰ ਕੋਈ ਹੈਗਾ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਬੜਾ ਵਧੀਆ ਪੁਆਇੰਟ ਲੱਗਿਆ ਕਿ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਿਹਾ ਕਿ ਜੌਬ ਨਹੀਂ ਮਿਲਦੀ।
ਹਾਂਜੀ,
ਮੰਨ ਲਓ ਇੱਕ ਬੰਦਾ ਘਰ ਦੇ ਵਿੱਚ ਹੈ, ਮੈਂ ਖੁਦ ਕਰਨਾ ਚਾਹੁੰਦਾ, ਮੇਰੇ ਨਾਲ ਕੋਈ ਇੱਕ ਮੇਰਾ ਭਰਾ ਹੈ ਜਾਂ ਕੋਈ ਹੋਰ ਹੈਲਪਰ ਹੈ, ਨੌਜਵਾਨ ਦੋਸਤ ਹੈ ਕੋਈ, ਤਾਂ ਅਸੀਂ ਦੋ ਜਾਣੇ ਮਿਲ ਕੇ ਕੰਮ ਇਸ ਮਸ਼ੀਨ ਦੇ ਜ਼ਰੀਏ ਸ਼ੁਰੂ ਕਰ ਸਕਦੇ ਹਾਂ?
ਬਹੁਤ ਵਧੀਆ ਜੀ। ਇਹ ਦੋ ਬੰਦੇ ਰਲ ਕੇ ਕਰੋ। ਇਹਦੇ ਵਿੱਚ ਕੀ ਹੈ, ਇੱਕ ਨੋਰਮਲੀ ਡਿਜ਼ਾਈਨਿੰਗ, ਠੀਕ ਹੈ, ਜੋਬ ਵਰਕ ਬਹੁਤ ਹੈ ਇਹਦਾ, ਕਿਉਂਕਿ ਇਹ ਮਸ਼ੀਨ ਆਉਣ ਵਾਲੇ ਟਾਈਮ 'ਚ, ਅੱਜ ਦੀ ਡੇਟ ਦੇ ਵਿੱਚ ਤੁਸੀਂ ਦੇਖ ਰਹੇ ਹੋ ਇੱਥੇ ਕਾਫੀ ਮਸ਼ੀਨਾਂ ਲੱਗੀਆਂ ਨੇ, ਠੀਕ ਹੈ, ਔਰ ਇਹ ਇੱਕ ਇਨਕਮ ਦਾ ਜ਼ਰੀਆ ਹੈ।
ਹੂੰ ਜੀ। ਹੂੰ ਜੀ।
ਹਾਂਜੀ
ਤੇ ਇਹ ਪੰਜਾਬ ਦਾ ਹੀ ਬ੍ਰਾਂਡ ਹੈ ਜੀ, ਤੁਸੀਂ ਮਤਲਬ ਖੁਦ ਤਿਆਰ ਕੀਤਾ ਜਾਂ ਬਾਹਰਲਾ ਬ੍ਰਾਂਡ ਹੈ?
ਹਾਂਜੀ। ਅਸੀਂ ਨਹੀਂ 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 ਅਸੀਂ ਐਕਚੁਅਲੀ ਹੈ ਮੋਹਾਲੀ ਤੋਂ, ਕੁਰਾਲੀ ਸਾਡੀ ਫੈਕਟਰੀ ਹੈ, ਪੰਜਾਬ ਦਾ ਹੀ ਬ੍ਰਾਂਡ ਹੈ। ਕੁਝ ਪ੍ਰੋਡਕਟ ਇੰਪੋਰਟ ਕਰਨੇ ਪੈਂਦੇ, ਜਿਵੇਂ ਕਿ ਇਹਦਾ ਸੋਰਸ ਹੈ, ਹੈੱਡ ਹੋ ਗਿਆ, ਬਾਕੀ ਕੰਪਲੀਟ ਹੀ ਸਟਰਕਚਰ ਸਾਡੇ ਕੋਲ ਬਣ ਰਿਹਾ ਹੈ, ਵਾਇਰਿੰਗ ਹੈ।
ਹੂੰ ਜੀ ਜੀ।
ਸਾਡਾ ਇੱਕ ਉੱਥੇ how factory ਹੈ ਕੁਰਾਲੀ ਦੇ ਵਿੱਚ।
ਮਤਲਬ ਮੇਨਟੇਨੈਂਸ ਦੀ ਅਗਰ ਜ਼ਰੂਰਤ ਪੈਂਦੀ ਹੈ ਤਾਂ ਉਹ ਵੀ ਹੋ ਜਾਏਗੀ ਆਰਾਮ।
ਹਾਂ, ਬਿਲਕੁਲ ਈਜ਼ੀਲੀ। ਟੈਕਨੀਸ਼ੀਅਨ ਪੂਰੀ ਟੀਮ ਹੈ ਸਾਡੇ ਕੋਲ, ਟੈਕਨੀਕਲੀ ਬੰਦੇ ਨੇ, ਔਰ ਸਾਡੀ ਚੌਵੀ ਘੰਟੇ ਸਪੋਰਟ ਹੈ।
ਹੂੰ
ਇੱਕ ਸੌ ਦਸ, ਇੱਕ ਸੌ ਦਸ ਦੇ ਕਰੀਬ ਸਾਡੀਆਂ ਮਸ਼ੀਨਾਂ ਪੰਜਾਬ 'ਚ ਆਲਰੇਡੀ ਚੱਲ ਰਹੀਆਂ ਨੇ।
ਹੂੰ ਅੱਛਾ ਜੀ।
ਹਾਂਜੀ, ਰਾਜਸਥਾਨ, ਹਰਿਆਣਾ, ਹਿਮਾਚਲ, ਛੱਤੀਸਗੜ੍ਹ ਤੱਕ ਅਸੀਂ ਕਵਰ ਕਰ ਰਹੇ ਹਾਂ।
ਜੀ ਬਿਲਕੁਲ ਜੀ, ਤਾਂ ਧੰਨਵਾਦ ਤੁਸੀਂ ਜਾਣਕਾਰੀ ਸਾਂਝੀ ਕੀਤੀ।
ਹਾਂਜੀ।
ਤਾਂ ਨਾਲ ਨਾਲ ਤੁਹਾਨੂੰ ਮਸ਼ੀਨ ਵੀ ਦਿਖਾਵਾਂਗੇ ਜੀ, ਪ੍ਰੋਪਰ ਜਾਣਕਾਰੀ ਹੈ ਜਿਹੜੀ ਉਹ ਲਵਾਂਗੇ। ਤਾਂ ਇੱਥੇ ਵੀਰ ਹੁਣੀ ਜਿਹੜੇ ਆਲਰੇਡੀ ਮਸ਼ੀਨ ਦੇ ਕੋਲ ਨੇ। ਵੀਰੇ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਜੀ।
ਮੇਰਾ ਨਾਮ ਸ਼ਰਨਜੀਤ ਸਿੰਘ ਹੈ ਵੀਰੇ, ਮੈਂ ਰਾਧਿਕਾ ਇੰਡਸਟਰੀ ਦਾ ਇੰਜੀਨੀਅਰ ਹਾਂ।
ਜੀ ਜੀ।
ਹਾਂਜੀ
ਅੱਛਾ ਵੀਰੇ, ਮੈਂ ਮਸ਼ੀਨ ਦੇ ਬਾਰੇ ਜਾਣਕਾਰੀ ਲੈਣਾ ਚਾਹੁੰਦਾ। ਜਿੱਦਾਂ ਵੀਰ ਹੁਣਾਂ ਨੇ ਦੱਸਿਆ ਵਾ, ਅਸੀਂ ਡਿਜ਼ਾਈਨ ਵੀ ਪਿੱਛੇ ਦੇਖਿਆ ਕਿ ਕਾਫੀ ਡਿਜ਼ਾਈਨ ਤਿਆਰ ਕੀਤੇ ਆ, ਤਾਂ ਉਹ ਸਾਰੇ ਡਿਜ਼ਾਈਨ ਇਸੇ ਮਸ਼ੀਨ ਦੇ ਜ਼ਰੀਏ ਤਿਆਰ ਕੀਤੇ ਗਏ ਆ?
ਹਾਂਜੀ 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 ਵੀਰ ਜੀ, ਇਸ ਮਸ਼ੀਨ ਦੇ ਉੱਤੇ ਸਾਰੇ ਡਿਜ਼ਾਈਨ ਤਿਆਰ ਕੀਤੇ ਜਾਂਦੇ ਨੇ। ਦੇਖੋ ਇਹ ਕਿੱਦਾਂ ਆਪਣੀ ਵਰਕ ਕਰਦੀ ਹੈ।
ਹੂੰ
ਕੋਈ ਵੀ ਤਰ੍ਹਾਂ ਦਾ ਆਟੋਕੈਡ ਦੇ ਵਿੱਚ ਡਿਜ਼ਾਈਨ ਤਿਆਰ ਹੁੰਦਾ, ਐਗਰੀਕਲਚਰ ਲਾਈਨ ਦੇ ਵਿੱਚ, ਡਿਜ਼ਾਈਨਿੰਗ ਲਾਈਨ ਦੇ ਵਿੱਚ, ਘਰਾਂ ਦੇ ਡਿਜ਼ਾਈਨ ਹੋ ਗਏ, ਗੇਟ ਗਰਿੱਲਾਂ ਦੇ ਡਿਜ਼ਾਈਨ ਹੋ ਗਏ, ਸਭ ਇਹਦੇ ਉੱਤੇ ਤਿਆਰ ਕਰ ਸਕਦੇ ਹਾਂ।
ਜੀ। ਹੂੰ ਹੂੰ ਅੱਛਾ ਜੀ।
ਦੂਸਰਾ ਨੰਬਰ ਇਹ ਹੈ, ਇਹ ਮਸ਼ੀਨ ਰਾਹੀਂ ਆਪਾਂ ਆਪਦਾ ਕਾਰੋਬਾਰ ਵੀ ਸ਼ੁਰੂ ਕਰ ਸਕਦੇ ਹਾਂ।
ਹੂੰ
ਇਹਦੇ ਵਿੱਚ ਜੋਬ ਵਰਕ ਦੇ ਵਿੱਚ ਵੀ ਸ਼ੁਰੂ ਕਰ ਸਕਦੇ ਹਾਂ। ਤੀਹ ਕੁ ਲੱਖ ਰੁਪਏ ਦੇ ਪ੍ਰਾਈਜ਼ ਨਾਲ ਆਪਣਾ ਖੁਦ ਦਾ ਉਦਯੋਗ ਤਿਆਰ ਸਟਾਰਟ ਕਰ ਸਕਦੇ ਹਾਂ ਜੀ।
ਹੂੰ ਮਤਲਬ ਤੀਹ ਲੱਖ ਰੁਪਇਆ ਲਾ ਕੇ ਅਸੀਂ ਆਪਣਾ ਵਰਕ ਸ਼ੁਰੂ ਕਰ ਸਕਦੇ ਹਾਂ, ਇੱਕ ਬਿਜ਼ਨਸ ਸ਼ੁਰੂ ਕਰ ਸਕਦੇ ਹੂੰ।
ਹਾਂਜੀ, ਇੱਕ ਬਿਜ਼ਨਸ ਸ਼ੁਰੂ ਕਰ ਸਕਦੇ ਹਾਂ ਜਿਹਦੀ ਪਰ ਡੇ ਇਨਕਮ ਚਾਰ ਤੋਂ ਪੰਜ ਹਜ਼ਾਰ ਰੁਪਈਆ ਹੈ ਜੋਬ ਵਰਕ ਦੇ ਵਿੱਚ।
ਤੀਹ ਤੋਂ ਤੀਹ ਲੱਖ ਰੁਪਏ ਦੇ ਕਰੀਬ ਖਰਚਾ ਕਰਕੇ ਚਾਰ ਤੋਂ ਪੰਜ ਹਜ਼ਾਰ ਇੱਕ ਦਿਨ ਦਾ।
ਇੱਕ ਦਿਨ ਦੇ ਵਿੱਚ ਇਹਦੀ ਇਨਕਮ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਵੱਧ ਤੋਂ ਵੱਧ ਦੀ ਮੈਂ ਜੇਕਰ ਗੱਲ ਕਰਾਂ, ਇੱਕ ਬੰਦਾ ਕੋਈ ਮਿਹਨਤ ਕਰ ਰਿਹਾ, ਜ਼ਿਆਦਾ ਮਿਹਨਤ ਕਰ ਰਿਹਾ, ਕਿੰਨੀ ਕੁ ਕਮਾਈ ਕਰ ਸਕਦਾ
ਮਿਨੀਮਮ ਦੇ ਵਿੱਚ ਤਿੰਨ ਤੋਂ ਚਾਰ ਹਜ਼ਾਰ, ਮੈਕਸੀਮਮ ਤੋਂ ਪੰਦਰਾਂ ਹਜ਼ਾਰ ਰੁਪਈਆ ਪਰ ਡੇ ਆਪਾਂ ਇਨਕਮ ਕਰ ਸਕਦੇ ਹਾਂ ਤੋਂ।
ਪਰ ਡੇ? ਅਗਰ ਮੰਨ ਲਓ ਅਸੀਂ ਦੋ ਜਾਣੇ ਆ, ਮੰਨ ਲਓ ਮੈਂ ਸ਼ੁਰੂ ਕਰ ਰਿਹਾ, ਮੇਰੇ ਨਾਲ ਮੇਰਾ ਭਰਾ ਜਾਂ ਕੋਈ ਦੋਸਤ ਹੈ, ਅਸੀਂ ਮਿਲ ਕੇ ਕੰਮ ਸ਼ੁਰੂ ਕੀਤਾ, ਤਾਂ ਤਕਰੀਬਨ ਅਸੀਂ ਜੇ ਵਧੀਆ ਢੰਗ ਨਾਲ ਕੰਮ ਕਰਦੇ ਹਾਂ, ਪ੍ਰੋਪਰ ਮਿਹਨਤ ਕਰਦੇ ਹਾਂ ਕਹਿ ਲਈਏ, ਤਾਂ ਪੰਦਰਾਂ ਹਜ਼ਾਰ ਦੇ ਕਰੀਬ ਅਸੀਂ ਇੱਕ ਦਿਨ ਦਾ ਕਮਾ ਸਕਦੇ।
ਹਾਂਜੀ ਹਾਂਜੀ। ਇੱਕ ਦਿਨ 'ਚ ਕਮਾ ਸਕਦੇ ਹਾਂ, ਕਿਉਂਕਿ ਇਹਦੇ ਵਿੱਚ ਆਪਾਂ ਬਾਹਰ ਐਗਰੀਕਲਚਰ ਲਾਈਨ ਦਾ ਵਰਕ ਕਰ ਸਕਦੇ ਹਾਂ, ਜੋਬ ਵਰਕ, ਹਰੇਕ ਚੀਜ਼, ਹਰੇਕ ਪਰਸਨ ਨੂੰ, ਹਰੇਕ ਵਰਕਸ਼ਾਪ ਨੂੰ ਇਹਦੀ ਜ਼ਰੂਰਤ ਹੈ।
ਹੂੰ ਹੂੰ ਹੂੰ
ਇਹ ਆ ਇਹਦੇ ਵਿੱਚ ਲੇਬਰ ਦੀ ਬਚਤ ਹੁੰਦੀ ਹੈ।
ਹੂੰ
ਜਿੱਥੇ ਪੰਜਾਹ ਬੰਦਿਆਂ ਨੇ ਕੰਮ ਕਰਨਾ, ਇਹ ਪੱਚੀ ਬੰਦਿਆਂ ਦੇ ਵਿੱਚ ਕੰਮ ਫਿਨਿਸ਼ ਕਰ ਦੂਗੀ।
ਟਾਈਮ ਦਾ ਵੀ ਫਰਕ ਪੈਂਦਾ ਕਿ ਚੀਜ਼ ਜਲਦੀ ਤਿਆਰ ਹੁੰਦੀ ਹੈ।
ਬਹੁਤ ਜ਼ਿਆਦਾ ਫਿਨਿਸ਼ਿੰਗ ਮਿਲੂਗੀ, ਟਾਈਮਿੰਗ ਬਹੁਤ ਘੱਟ ਮਿਲੂਗੀ। ਹਰੇਕ ਐਗਰੀਕਲਚਰ ਲਾਈਨ, ਜਿਵੇਂ ਸਾਡੀ ਪ੍ਰੀਤ ਕੰਬਾਈਨ ਦੇ ਵਿੱਚ, ਗੁਰਦਿਆਲ ਕੰਬਾਈਨ ਨਾਭੇ ਦੇ ਵਿੱਚ ਲੱਗ ਰਹੀਆਂ ਨੇ, ਲੁਧਿਆਣੇ ਦੇ ਵਿੱਚ ਬਹੁਤ ਮਸ਼ੀਨਾਂ ਸਾਡੀਆਂ ਲੱਗ ਰਹੀਆਂ ਨੇ, ਜੋਬ ਵਰਕ 'ਚ ਵੀ ਲੱਗ ਰਹੀਆਂ ਨੇ, ਖੁਦ ਹੀ ਮੈਨੂਫੈਕਚਰਿੰਗ ਵੀ ਕਰ ਰਹੇ ਨੇ।
ਹੂੰ ਜੀ। ਅੱਛਾ, ਜਿਵੇਂ ਮੰਨ ਲਓ ਹੁਣ ਮੈਨੂੰ ਇਸ ਮਸ਼ੀਨ ਦੇ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਹੈ, ਮੈਨੂੰ ਨਹੀਂ ਪਤਾ ਇਹ ਕਿੱਦਾਂ ਵਰਕ ਕਰਦੇ ਆ, ਕਿਵੇਂ ਚੱਲਦੀ ਆ, ਤਾਂ ਮੈਂ ਅਗਰ ਆਉਣਾ ਵਾਂ, ਮੈਂ ਵੀ ਇਸ ਮਸ਼ੀਨ ਨੂੰ ਚਲਾਉਣਾ ਸਿੱਖ ਸਕਦਾ? ਮੇਰੇ ਲਈ ਸੌਖਾ ਹੋਏਗਾ ਕੰਮ?
ਹਾਂਜੀ ਹਾਂਜੀ, ਤੁਸੀਂ ਇੱਕ ਤੋਂ ਡੇਢ ਮੰਥ ਦੇ ਵਿੱਚ ਤੁਸੀਂ ਸਿੱਖ ਸਕਦੇ ਹੋ, ਜੋ ਕਿ ਨੋਰਮਲ ਕਟਿੰਗ ਕਰਨੇ ਸਟਾਰਟ ਕਰਨੀ ਹੈ।
ਹੂੰ
ਸੱਤ ਦਿਨ ਦੀ ਸਾਡੀ ਟ੍ਰੇਨਿੰਗ ਸਾਡੇ ਇੰਜੀਨੀਅਰ ਦੇ ਕੇ ਜਾਂਦੇ ਨੇ ਮਸ਼ੀਨ ਲੱਗਣ ਤੋਂ ਬਾਅਦ, ਜਿਹਦੇ ਵਿੱਚ ਤੁਸੀਂ ਆਪਰੇਟਿੰਗ ਕਰਨਾ ਸਿੱਖ ਸਕਦੇ ਹੋ।
ਹੂੰ ਅੱਛਾ ਜੀ।
ਉਹ ਖੁਦ ਤੁਸੀਂ ਆਪਰੇਟਿੰਗ ਕਰੋਗੇ ਅਤੇ ਇੱਕ ਹਫ਼ਤੇ ਦੇ ਵਿੱਚ ਤੁਸੀਂ ਚਲਾਉਣਾ ਸਿੱਖ ਜਾਓਗੇ ਮਸ਼ੀਨ।
ਅੱਛਾ ਵੀਰੇ, ਵਰਕ ਕਿੱਦਾਂ ਕਰਦੇ ਆ, ਡਿਜ਼ਾਈਨ ਵਗੈਰਾ ਨੇ ਜਿਹੜੇ ਉਹ ਕਿੱਦਾਂ ਤਿਆਰ ਹੁੰਦੇ ਆ ਜਾਂ ਕਿਸ ਤਰੀਕੇ ਫਿਰ ਉਹ ਡਿਜ਼ਾਈਨ ਤੁਸੀਂ ਬਣਾਉਂਦੇ ਹੋ ਜੀ ਇੱਥੇ?
ਕੋਈ ਵੀ ਡਿਜ਼ਾਈਨ ਹੈ, ਜਿੱਦਾਂ ਆਹ ਡਿਜ਼ਾਈਨ ਲੈ ਲਓ ਆਪਣੇ, ਇਹ ਆਟੋਕੈਡ ਦੇ ਵਿੱਚ ਤਿਆਰ ਹੋ ਜੂਗਾ।
ਹੂੰ ਅੱਛਾ ਜੀ।
ਇਹ ਡਿਜ਼ਾਈਨ ਨੂੰ ਕਾਪੀ ਕਰਕੇ ਆਪਾਂ ਇਹਦੇ ਵਿੱਚ ਤਿਆਰ ਹੋ ਜਾਂਦਾ। ਇਹ ਦੇਖ ਲਓ, ਜਿੱਦਾਂ ਇਹ ਮਸ਼ੀਨ ਵਰਕ ਕਰ ਰਹੀ ਹੈ, ਇਹਦੇ ਵਿੱਚ ਇੱਦਾਂ ਹੀ ਇਹਨੇ ਕਟਿੰਗ ਕਰ ਦੇਣੀ ਹੈ।
ਹੂੰ ਹਾਂ ਓਕੇ।
ਜੋ ਆਪਣਾ ਸਾਈਜ਼ ਹੋਊਗਾ, ਉਹਦੇ ਸਾਈਜ਼ ਦੇ ਅਕੋਰਡਿੰਗ ਕਟਿੰਗ ਕਰੂਗੀ।
ਹਾਂ
ਜਿੱਦਾਂ ਦਾ ਵੀ ਕੋਈ ਆਪਾਂ ਘਰਾਂ ਦੇ ਵਿੱਚ ਡਿਜ਼ਾਈਨ ਹੁੰਦੇ ਨੇ, agriculture, rotavator, super seeder, combine line ਹੋ ਗਿਆ, ਹਰੇਕ ਲਾਈਨ ਦੇ ਵਿੱਚ ਆਪਾਂ ਨੂੰ ਇਹਦੀ ਜ਼ਰੂਰਤ ਪੈਂਦੀ ਹੈ।
ਹੂੰ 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 ਇਹ ਮੰਨ ਲਓ ਅਗਰ ਕੋਈ ਡਿਜ਼ਾਈਨ ਮੈਂ ਤਿਆਰ ਕਰਦਾ ਵਾਂ, ਜਿੱਦਾਂ ਪਿੱਛੇ ਦੇਖਿਆ ਇੱਕ ਮੈਪ ਬਣਿਆ ਹੋਇਆ ਪੰਜਾਬ ਦਾ, ਤਾਂ ਮੈਂ ਉਸ ਤਰੀਕੇ ਦਾ ਮੰਨ ਲਓ ਕਿ ਡਿਜ਼ਾਈਨ ਤਿਆਰ ਕਰਦਾ ਵਾਂ, ਤਾਂ ਉਹ ਡਰਾਇੰਗ ਮੈਨੂੰ ਇੱਥੇ ਆ ਕੇ ਬਣਾਉਣੀ ਪੈਗੀ ਜਾਂ ਮੈਂ ਪੀਸੀ ਵਰਕ ਕਰਕੇ ਵੀ ਉਹ ਡਰਾਇੰਗ ਤਿਆਰ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ। ਪੀਸੀ ਦੇ ਪੀਸੀ ਦੇ ਉੱਤੇ ਤੁਸੀਂ ਆਟੋਕੈਡ ਦੇ ਵਿੱਚ ਉਹ ਤਿਆਰ ਹੋ ਗਿਆ, ਉਹਦੇ ਵਿੱਚ ਇਹਦੇ ਵਿੱਚ ਪਾ ਕੇ ਕਟਿੰਗ ਹੋ ਜਾਣੀ ਹੈ।
ਹੂੰ ਓਕੇ, ਮਤਲਬ ਕਿ ਬਾਹਰ ਵੀ ਤਿਆਰ ਕਰ ਸਕਦਾ, ਜਿੱਦਾਂ ਕਈ ਵਾਰ ਹੁੰਦਾ ਕਿ ਇੱਥੇ ਪ੍ਰੋਪਰ।
ਹਾਂਜੀ। ਜੇ ਆਪਾਂ ਕਿਸੇ ਵੀ ਚੀਜ਼ ਦੀ ਉਹਦੀ ਫੋਟੋ ਖਿੱਚ ਕੇ ਉਦੋਂ ਵੀ ਡਿਜ਼ਾਈਨ ਤਿਆਰ ਕਰ ਸਕਦੇ ਹਾਂ।
ਜੀ। ਅੱਜ ਦੇ ਸਮੇਂ ਦੀ ਜੇਕਰ ਗੱਲ ਕਰਾਂ, ਤੁਸੀਂ ਤੀਹ ਲੱਖ ਰੁਪਏ ਦਾ ਪਹਿਲਾਂ ਜ਼ਿਕਰ ਕੀਤਾ ਕਿ ਤੀਹ ਕੁ ਲੱਖ ਰੁਪਏ ਦਾ ਇਨਵੈਸਟ ਕਰਕੇ ਅਸੀਂ ਬਿਜ਼ਨਸ ਸ਼ੁਰੂ ਕਰ ਸਕਦੇ ਹਾਂ ਨਾ, ਤਾਂ ਪੰਤਾਲੀ ਪੰਤਾਲੀ ਲੱਖ, ਪੰਜਾਹ ਪੰਜਾਹ ਲੱਖ ਲਾ ਕੇ ਨੌਜਵਾਨ ਬਾਹਰ ਜਾ ਰਹੇ ਆ। ਪਿਛਲੇ ਦਿਨੀ ਅਸੀਂ ਦੇਖਿਆ ਅਮਰੀਕਾ ਤੋਂ ਮੁੰਡੇ ਡਿਪੋਰਟ ਹੋਏ, ਸੱਠ ਸੱਠ ਲੱਖ ਰੁਪਏ ਤੱਕ ਬੰਦੇ ਲਾ ਕੇ ਗਏ ਨੇ, ਘਰ ਦਾ ਆਟਾ ਤੱਕ ਵੇਚਿਆ ਕਈਆਂ ਨੇ, ਪਰ ਉੱਥੋਂ ਵਾਪਸ ਆਉਣਾ ਪੈ ਗਿਆ। ਤੇ
ਜੀ, ਇਹ ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ ਆਪਣੇ ਪੰਜਾਬੀਆਂ ਨੂੰ, ਕਿਉਂਕਿ ਇੱਥੇ ਰਹਿ ਕੇ ਵੀ ਬਹੁਤ ਇਨਕਮ ਹੋ ਸਕਦੀ ਹੈ।
ਹੂੰ
ਜੇ ਆਪਣੇ ਕੋਲ ਨੌਲੇਜ ਹੋਊਗੀ, ਆਪਾਂ ਤੀਹ ਲੱਖ ਤੋਂ ਵੀ ਸਟਾਰਟ ਕਰਕੇ ਬਾਹਰ ਨਾਲੋਂ ਜ਼ਿਆਦਾ ਇਨਕਮ ਕਰ ਸਕਦੇ ਹਾਂ, ਕਿਉਂਕਿ ਇਹ ਚੀਜ਼ ਦੀ ਨੌਲੇਜ ਲੈਣੀ ਪੈਂਦੀ ਆ ਆਪਾਂ ਨੂੰ।
ਹੂੰ
ਇੱਕ ਲਾਈਨ ਵਾਈਜ਼ ਬੈਕ ਜਿਵੇਂ ਉਹ ਕਰ ਰਿਹਾ ਉਵੇਂ ਮੈਂ ਕਰਨਾ, ਚੇਂਜ ਨਹੀਂ ਕਰਦੇ ਹੈਗੇ ਆਪਣੇ।
ਹੂੰ
ਜੇ ਆਪਾਂ ਚੇਂਜ ਕਰਾਂਗੇ, ਉਸ ਹਿਸਾਬ ਨਾਲ ਆਪਾਂ ਇਨ ਫਿਊਚਰ ਦੇ ਵਿੱਚ ਪਲਾਨ ਕਰ ਸਕਦੇ ਹਾਂ ਬਿਜ਼ਨਸ ਦਾ ਆਪਣਾ।
ਜੀ ਹੂੰ ਅੱਛਾ, ਕਿੰਨੀ ਕੁ ਡਿਮਾਂਡ ਆ ਰਹੀ ਹੈ ਇਸ ਮਸ਼ੀਨ ਦੀ ਜੇ ਮੈਂ ਗੱਲ ਕਰਾਂ, ਕਿੰਨੇ ਕੁ ਲੋਕ ਆਉਂਦੇ ਇਸ ਮਸ਼ੀਨ ਦੇ ਬਾਰੇ ਜਾਣਕਾਰੀ ਲੈਣ ਜਾਂ ਖਰੀਦਣ ਲਈ?
ਹਰੇਕ ਸਭ ਐਗਰੀਕਲਚਰ ਲਾਈਨ ਦੇ ਵਿੱਚ ਇਹ ਮਸ਼ੀਨ ਦੀ ਡਿਮਾਂਡ ਹੈ।
ਹੂੰ ਹੂੰ
ਐਗਰੀਕਲਚਰ ਲਾਈਨ ਦੇ ਵਿੱਚ ਡਿਮਾਂਡ ਇਹ ਕੀ ਹੈ, ਹਰੇਕ ਐਗਰੀਕਲਚਰ ਲਾਈਨ ਦੇ ਇੰਡਸਟਰੀ ਦੇ ਵਿੱਚ ਇਹਦੀ ਜ਼ਰੂਰਤ ਹੈ, ਹਰ ਇੰਡਸਟਰੀ ਦੇ ਵਿੱਚ।
ਹੂੰ ਹੂੰ
ਜੇ ਕੋਈ ਇੰਡਸਟਰੀ ਵਾਲਾ ਲਾਉਂਦਾ, ਉੱਥੇ ਜੋਬ ਲਈ ਵੀ ਜ਼ਰੂਰਤ ਹੈ ਬੰਦੇ ਦੀ, ਮਸ਼ੀਨ ਦੀ ਵੀ ਜ਼ਰੂਰਤ ਹੈ।
ਹੂੰ ਜੀ। ਮਤਲਬ ਕਿ ਜੇ ਮੰਨ ਲਓ ਕਿਸੇ ਬੰਦੇ ਨੇ ਬਿਜ਼ਨਸ ਸ਼ੁਰੂ ਕਰਨਾ ਤਾਂ ਜ਼ਿਆਦਾ ਉਹਨੂੰ ਲੇਬਰ ਦੀ ਵੀ ਜ਼ਰੂਰਤ ਨਹੀਂ ਹੈ, ਕਿਸੇ ਹੋਰ ਪ੍ਰੋਡਕਟ ਲਿਆਉਣ ਦੀ ਵੀ ਜ਼ਿਆਦਾ ਜ਼ਰੂਰਤ ਨਹੀਂ ਪਏਗੀ, ਇੱਕ ਮਸ਼ੀਨ ਦੇ ਜ਼ਰੀਏ ਉਹ ਆਪਣਾ ਕੰਮਕਾਰ ਆ ਜਿਹੜਾ ਸ਼ੁਰੂ ਕਰ ਸਕਦਾ।
ਹਾਂਜੀ, ਕਰ ਸਕਦਾ ਜੀ। ਜੋ ਇਹ ਮੀਨਸ ਕਿ ਆਪਣੀ ਡੇਢ ਮੀਟਰ ਹੈ, ਤਿੰਨ ਮੀਟਰ ਮਸ਼ੀਨ ਨਾਲ ਕਟਿੰਗ ਦਾ ਕੰਮ ਸ਼ੁਰੂ ਕਰ ਸਕਦਾ।
ਕਿੰਨੇ ਕੁ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਇਹਦੇ ਤੇ ਤਿਆਰ ਹੋ ਜਾਂਦੇ ਆ?
ਕੁਛ ਵੀ ਤੁਸੀਂ ਡਿਜ਼ਾਈਨ ਤਿਆਰ ਕਰ ਸਕਦੇ ਹੋ, ਜੋ ਤੁਸੀਂ ਬਣਾ ਸਕਦੇ ਹੋ ਕੰਪਿਊਟਰ ਦੇ ਉੱਤੇ, ਉਹ ਸਭ ਡਿਜ਼ਾਈਨ ਇਹਦੇ ਵਿੱਚ ਤਿਆਰ ਹੋ ਜਾਣੇ। ਘਰਾਂ ਦੇ ਲੈ ਕੇ ਐਗਰੀਕਲਚਰ ਲਾਈਨ ਤੱਕ, ਮੈਡੀਕਲ ਲਾਈਨ ਤੱਕ, ਜੋ ਵੀ ਕੁਛ ਵੀ ਪ੍ਰੋਡਕਟ ਤਿਆਰ ਕਰਨਾ ਤਿਆਰ ਕਰ ਸਕਦੇ ਹੋ।
ਹੂੰ ਜੀ। ਅੱਛਾ, ਇੱਕ ਚੀਜ਼ ਹੋਰ ਵੀਰੇ, ਪਰਮਿਸ਼ਨਸ ਦਾ ਕਾਫੀ ਜ਼ਿਕਰ ਹੁੰਦਾ ਨਾ, ਕੋਈ ਵੀ ਬਿਜ਼ਨਸ ਸ਼ੁਰੂ ਕਰਨਾ ਕਹਿੰਦੇ ਪਰਮਿਸ਼ਨਸ ਕਾਫੀ ਲੈਣੀਆਂ ਪੈਂਦੀਆਂ, ਇਹਦੇ ਲਈ ਵੀ ਕਿੰਨਾ ਕੁ ਲੰਮਾ ਪ੍ਰੋਸੈਸ ਹੁੰਦਾ ਵਾ ਜਾਂ ਜ਼ਿਆਦਾ ਪਰਮਿਸ਼ਨਸ ਲੈਣੀਆਂ ਪੈਂਦੀਆਂ ਨੇ? ਕੋਈ ਗੌਰਮੈਂਟ ਵਾਲਾ ਕੋਈ ਜ਼ਿਆਦਾ ਰੂਲਸ ਤਾਂ ਨਹੀਂ ਹੈ ਇਸ ਚੀਜ਼ ਨੂੰ ਲੈ ਕੇ?
ਨਹੀਂ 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 ਨਹੀਂ, ਇਹਦੇ ਕੋਈ ਪਰਮਿਸ਼ਨ ਲੈਣ ਦੀ ਲੋੜ ਨਹੀਂ ਹੈਗੀ। ਫੋਕਲ ਪੁਆਇੰਟ ਦੇ ਵਿੱਚ ਜੇ ਆਪਾਂ ਖੁਦ ਤਿਆਰ, ਇਹਦੇ ਪੋਲਿਊਸ਼ਨ ਨਹੀਂ ਹੈਗਾ ਮਸ਼ੀਨ ਦਾ, ਪੋਲਿਊਸ਼ਨ ਨਾ ਆਵਾਜ਼, ਧੁਨੀ ਪ੍ਰਦੂਸ਼ਣ ਵੀ ਨਹੀਂ ਹੈਗਾ, ਆਵਾਜ਼ ਵੀ ਨਹੀਂ ਹੈਗੀ, ਇਸ ਇੱਦਾਂ ਦਾ ਕੋਈ ਪੋਲਿਊਸ਼ਨ ਨਹੀਂ ਹੈਗਾ ਜਿਸ ਕਰਕੇ ਆਪਾਂ ਨੂੰ ਦਿੱਕਤ ਆਏ।
ਹਾਂ, ਮਤਲਬ ਕਿ ਜਿਵੇਂ ਕਿ ਇੰਡਸਟਰੀ ਏਰੀਆ ਦੀ ਜ਼ਰੂਰਤ ਨਹੀਂ ਹੈ, ਜੇ ਮੰਨ ਲਓ ਕਿਸੇ ਨੇ ਕੋਈ ਬੰਦਾ ਪਿੰਡ ਦੇ ਵਿੱਚ ਰਹਿੰਦਾ ਉੱਥੇ ਵੀ ਇਹ ਲਗਾ ਸਕਦੇ ਆ?
ਹਾਂਜੀ ਹਾਂਜੀ, ਲਾ ਲਾਈਆਂ ਹੋਈਆਂ ਨੇ ਜੀ ਸਾਡੇ ਕੁੱਪ ਕਲਾਂ ਲਾ ਰੱਖੀ ਆ ਲੁਧਿਆਣੇ ਦੇ ਲਵੇ, ਅਕਾਲ ਡੇਹਲੋਂ ਲੱਗੀਆਂ ਹੋਈਆਂ ਨੇ ਜੀ।
ਹੂੰ ਹਾਂ, ਅੱਛਾ ਜੀ, ਛੋਟੇ ਕਸਬਿਆਂ ਜਿਹੜੇ।
ਹਾਂਜੀ, ਹਾਂ, ਛੋਟੇ ਕਸਬਿਆਂ ਦੇ ਵਿੱਚ ਆਪਣੇ ਘਰਾਂ 'ਚ ਲਾ ਰੱਖੀਆਂ ਨੇ ਮਸ਼ੀਨਾਂ ਲੋਕਾਂ ਨੇ।
ਹੂੰ ਬਿਲਕੁਲ।
ਕਲਾਲਾਂ ਪਿੰਡ ਦੇ ਵਿੱਚ ਤਿੰਨ ਮਸ਼ੀਨਾਂ ਲਾ ਰੱਖੀਆਂ ਨੇ ਪਿੰਡ ਦੇ ਵਿੱਚ।
ਅੱਛਾ ਜੀ।
ਹਾਂਜੀ, ਜੋਬ ਵਰਕ
ਜੀ, ਧੰਨਵਾਦ ਵੀਰੇ ਜਾਣਕਾਰੀ ਸਾਂਝੀ ਕਰਨ ਲਈ, ਤਾਂ ਬੜੀ ਵਧੀਆ ਜਾਣਕਾਰੀ ਤੁਸੀਂ ਦਿੱਤੀ ਆ ਜੀ। ਤਾਂ ਮਸ਼ੀਨ ਪਿੱਛੇ ਦੇਖ ਹੀ ਰਹੇ ਹੋ ਜੀ ਤੁਸੀਂ ਕਿ ਕਿਸ ਤਰੀਕੇ ਵਰਕ ਕਰ ਰਹੀ ਆ।
ਮਸ਼ੀਨ ਉੱਧਰ ਵੀ,
ਤਾਂ ਸਭ ਤੋਂ ਅਹਿਮ ਤਸਵੀਰ ਆ ਤੇ ਉਧਰ ਜੀ ਜੀ ਹਾਂਜੀ।
ਇਹ ਵੱਡੀ ਮਸ਼ੀਨ ਹੈ, ਉਹ ਛੋਟੀ ਮਸ਼ੀਨ ਹੈ ਜੀ। ਇਹ ਵੱਡੀ ਮਸ਼ੀਨ ਹੈ ਬੈੱਡ ਚੇਂਜ, ਉਹ ਛੋਟੀ ਮਸ਼ੀਨ ਹੈ ਜੀ।
ਅੱਛਾ ਜੀ, ਤਾਂ ਮਤਲਬ ਕਿ ਉਹਦਾ ਵਰਕ ਸੇਮ ਹੀ ਹੈ ਜੀ?
ਹਾਂਜੀ ਹਾਂਜੀ, ਵਰਕ ਸੇਮ ਹੈ ਦੋਨੇ ਮਸ਼ੀਨਾਂ ਦਾ, ਉਹ ਵੀ ਦਿਖਾ ਦਿਓ ਜੀ ਉੱਧਰ।
ਹੂੰ ਜੀ, ਬਿਲਕੁਲ ਬਿਲਕੁਲ। ਤਾਂ ਇਹ ਮਸ਼ੀਨਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਆ ਜੀ, ਤਾਂ ਇਧਰ ਇਹ ਮਸ਼ੀਨ ਚੱਲ ਵੀ ਰਹੀ ਆ, ਤਾਂ ਪ੍ਰੋਪਰ ਜਾਣਕਾਰੀ ਵੀ ਬਾਈ ਉਹਨਾਂ ਦੇ ਵੱਲੋਂ ਦੇ ਦਿੱਤੀ ਗਿਆ ਕਿ ਕਿਸ ਤਰੀਕੇ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਦੱਸਦੇ ਕਿ ਸਾਹਨੇਵਾਲ ਦੇ ਵਿੱਚ ਐਗਜੀਬਿਸ਼ਨ ਲੱਗੀ ਆ, ਜਿੱਥੇ ਵੱਖੋ ਵੱਖ ਇੰਡਸਟਰੀਜ਼ ਤੋਂ ਜਿਹੜੇ ਇੱਥੇ ਪਹੁੰਚੇ ਹੋਈਆਂ ਨੇ ਸ਼ਖਸੀਅਤਾਂ, ਤਾਂ ਉਹਨਾਂ ਦੇ ਵੱਲੋਂ ਆਪੋ ਆਪਣੇ ਜਿਹੜੇ ਪ੍ਰੋਡਕਟ ਨੇ ਉਹ ਇੱਥੇ ਜਿਹੜੇ ਸ਼ੋਅ ਕੀਤੇ ਜਾ ਰਹੇ ਆ, ਤੇ ਜੇਕਰ ਕੋਈ ਇੰਡਸਟਰੀ ਵਾਲਾ ਇਹਨਾਂ ਪ੍ਰੋਡਕਟਸ ਨੂੰ ਖਰੀਦਣਾ ਚਾਹੁੰਦਾ ਤਾਂ ਉਹ ਆ ਕੇ ਗੱਲਬਾਤ ਕਰਦਾ ਵਾ। ਤੇ ਸਭ ਤੋਂ ਅਹਿਮ ਗੱਲ ਆ ਜਿਹੜੀ ਵੀਰ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਿਆ ਕਿ ਜੇਕਰ ਕੋਈ ਨੌਜਵਾਨ ਹੈ, ਉਹ ਸੋਚ ਰਿਹਾ ਵਾ ਕੋਈ ਬਿਜ਼ਨਸ ਸ਼ੁਰੂ ਕਰਨਾ, ਵਿਦੇਸ਼ ਨਹੀਂ ਜਾਣਾ, ਪੰਜਾਬ ਦੇ ਵਿੱਚ ਰਹਿ ਕੇ ਕੋਈ ਕੰਮਕਾਰ ਸ਼ੁਰੂ ਕਰਨਾ, ਤਾਂ ਉਹਨਾਂ ਦੇ ਲਈ ਵੀ ਇਹ ਲਾਹੇਵੰਦ ਜਿਹੜੀ ਚੀਜ਼ ਸਾਬਤ ਹੋ ਸਕਦੀ ਹੈ ਕਿ ਜਿਸ ਤਰੀਕੇ ਇੱਕ ਮਸ਼ੀਨ ਆ ਤਾਂ ਪੰਦਰਾਂ ਹਜ਼ਾਰ ਦੇ ਕਰੀਬ ਜਿੱਦਾਂ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਿਆ ਕਿ ਪਰ ਡੇ ਦਾ ਜਿਹੜਾ ਉਹ ਕਮਾਈ ਹੋ ਸਕਦੀ ਆ, ਤੇ ਦੋ ਜਣੇ ਮਿਲ ਕੇ ਵੀ ਇਸ ਕੰਮ ਨੂੰ ਸ਼ੁਰੂ ਕਰ ਸਕਦੇ ਆ। ਤਾਂ ਇਹ ਸਭ ਤੋਂ ਅਹਿਮ ਗੱਲ ਆ ਕਿ ਜ਼ਿਆਦਾ ਲੇਬਰ ਦੀ ਜ਼ਰੂਰਤ ਵੀ ਨਹੀਂ ਹੈ ਤੇ ਇੱਕ ਵੱਖਰਾ ਜਿਹਾ ਪ੍ਰੋਡਕਟ ਹੈ। ਅੱਜ ਦੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਅੱਜ ਦੇ ਸਮੇਂ ਦੇ ਵਿੱਚ ਅਜਿਹੇ ਪ੍ਰੋਡਕਟਸ ਕਾਫੀ ਜ਼ਿਆਦਾ ਜਿਹੜੇ ਉਹ ਦੇਖਣ ਦੇ ਵਿੱਚ ਆਉਂਦੇ ਆ ਕਿ ਲੋਕ ਇਹਨਾਂ ਚੀਜ਼ਾਂ ਦੀ ਡਿਮਾਂਡ ਕਰਦੇ ਆ। ਸੋਸ਼ਲ ਮੀਡੀਆ ਦੇ ਉੱਪਰ ਅਕਸਰ ਅਸੀਂ ਵੀਡੀਓਜ਼ ਦੇਖਦੇ ਆ ਕਿ ਕਿਸੇ ਨੇ ਘਰ ਦਾ ਦਰਵਾਜ਼ਾ ਲਗਾਇਆ ਤਾਂ ਉਹਦੇ ਵਿੱਚ ਵੀ ਇਸ ਤਰੀਕੇ ਦੇ ਜਿਹੜੇ ਪ੍ਰੋਡਕਟ ਉਹ ਯੂਜ਼ ਕੀਤੇ ਜਾਂਦੇ ਆ। ਤੇ ਇਸ ਮਸ਼ੀਨ ਦੇ ਬਾਰੇ ਜਾਂ ਇਸ ਚੀਜ਼ ਨੂੰ ਲੈ ਕੇ ਤੁਹਾਡੇ ਮਨ 'ਚ ਕੋਈ ਵਿਚਾਰ ਹੈ, ਸੁਝਾਅ ਹੈ, ਉਹ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ। ਸਹਿਯੋਗੀ ਸਾਥੀ ਹੈਪੀ ਗਰੇਵਾਲ ਦੇ ਨਾਲ ਸੁਖ ਦਲੇ।